ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਤਰਨਤਾਰਨ ਸਾਹਿਬ ਸ਼ਹਿਰ ਦੇ ਨਾਲ ਦੋਸਤੋ ਪਿੰਡ ਆ ਰਸੂਲਪੁਰ ਨਹਿਰਾਂ। ਅਲਾਦੀਨਪੁਰ ਪਿੰਡ ਵੀ ਬਿਲਕੁਲ ਨਜ਼ਦੀਕ ਆ ਤੇ ਝੰਡੇਰ ਪਿੰਡ ਵੀ ਥੋੜੀ ਦੂਰੀ ਤੇ, ਇੱਕ ਪਾਸੇ ਦੁਗਲ ਵਾਲਾ ਪਿੰਡ ਆ, ਸੇਰੋਂ ਵੀ ਤਕਰੀਬਨ ਇੱਥੋਂ ਥੋੜੀ ਦੂਰੀ ਤੇ ਆ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਲੈ ਕੇ ਆਉਂਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਅੱਜ ਐਨੀਮਲ ਘੱਟੋ ਘੱਟ ਵੀ ਚਾਰ ਵਹਿੜਾਂ, ਇੱਕ ਮਾਲੀ ਕੱਟਾ ਇੱਕ ਤੁਹਾਨੂੰ ਦਿਖਾ ਦਾਂਗੇ। ਵਹਿੜਾਂ ਆਲਮੋਸਟ ਸਾਰੀਆਂ ਸੂਈਆਂ ਸਵਾਈਆਂ ਦੋਸਤੋ। ਬਾਕੀ ਪਸ਼ੂ ਹਰ ਵਾਰ ਆਪਣੀ ਇੱਕ ਅਪੀਲ ਹੁੰਦੀ ਆ, ਰਿਕੁਐਸਟ ਹੁੰਦੀ ਉਹਨਾਂ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਕੋਈ ਪਸ਼ੂ ਖਰੀਦਣ ਆ ਰਿਹਾ, ਜਿਹੜਾ ਪਸ਼ੂ ਗੱਭਣ ਦਿੰਦੇ ਆ ਦੋਸਤੋ, ਆਪਦਾ ਚੌਂ ਪਸ਼ੂਆਂ ਦਾ ਚੌਂ ਥਣਾਂ ਦਾ ਤਸੱਲੀ ਤੁਸੀਂ ਕਰਕੇ ਲੈ ਕੇ ਜਾਣੀ ਆ। ਤੇ ਜੇਕਰ ਪਸ਼ੂ ਸੂਇਆ ਸਵਾਇਆ ਲੈ ਕੇ ਜਾਂਦਾ ਕੋਈ ਵੀਰ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਆਪਾਂ ਹਰ ਵਾਰੀ ਕਹਿੰਦੇ ਆ ਤਸੱਲੀ ਨੂੰ ਪਹਿਲ ਜ਼ਰੂਰ ਦੇ ਲਿਆ ਕਰੋ, ਤਾਂ ਜੋ ਦੋਸਤੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਦਾ ਸਾਹਮਣਾ ਨਾ ਤੁਹਾਨੂੰ ਕਰਨਾ ਪਵੇ ਤੇ ਨਾ ਹੀ ਕਿਸੇ ਵਪਾਰੀ ਵੀਰ ਨੂੰ। ਸੋ ਅੱਜ ਪਸ਼ੂ ਤੁਹਾਨੂੰ ਪੰਜ ਦਿਖਾਉਣੇ ਆ ਦੋਸਤੋ। ਤਰੀਕ ਬਾਈ ਜਨਵਰੀ ਨੂੰ ਇਹ ਆਪਾਂ ਅੱਜ ਕਵਰੇਜ ਕਰਦੇ ਆ। ਸ਼ਾਮ ਦਾ ਸਮਾਂ ਕੋਈ ਸਾਢੇ ਕੁ ਪੰਜ ਵਜੇ, ਛੇ ਵਜੇ ਦਾ ਸਮਾਂ। ਸੋ ਪਸ਼ੂ ਦੋਸਤੋ ਅੱਜ ਪੰਜ ਦਿਖਾਉਣੇ ਆ। ਇਹਨਾਂ ਪੰਜਾਂ ਪਸ਼ੂਆਂ ਦੀ ਆਪਾਂ ਡਿਟੇਲ ਆ ਵੀਰ ਨਿਸ਼ਾਨ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਲੈਂਦੇ ਆ। ਨਿਸ਼ਾਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਨਿਸ਼ਾਨ ਬਾਈ?
ਹਾਂਜੀ ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਆ।
ਹਾਂਜੀ
ਤੇ ਹੋਰ ਕਿਵੇਂ ਚੱਲੀ ਜਾਂਦੇ ਕੰਮ?
ਵਧੀਆ ਕੰਮ ਕਾਰ ਚੱਲੀ ਜਾਂਦੇ ਵੀਰ ਜੀ, ਕਿਰਪਾ ਬਾਬੇ ਦੀ ਵੀਰ ਜੀ।
ਠੀਕ ਆ, ਠੀਕ ਆ। ਤੇ ਪੰਜ ਪਸ਼ੂ ਅੱਜ ਆ ਗਏ ਆ।
ਹਾਂਜੀ ਪੰਜ ਪਸ਼ੂ ਆ ਤੇ ਇੱਕ ਕੱਟਾ ਵਾ।
ਅੱਛਾ ਨਿਸ਼ਾਨ, ਉਹ ਉਹ ਕੱਟਾ ਮਾਲੀ ਆ ਗਿਆ ਵਿੱਚ?
ਹਾਂਜੀ
ਠੀਕ ਆ। ਬਾਕੀ ਪੰਜੇ ਚਾਰੇ ਵਹਿੜਾਂ ਆ ਗਈਆਂ।
ਚਾਰੇ ਵਹਿੜਾਂ ਸੂਈਆਂ ਸਵਾਈਆਂ ਵਾ।
ਕਿੰਨੇ ਕਿੰਨੇ ਦਿਨਾਂ 'ਚ ਹੋਣਗੀਆਂ ਵਹਿੜਾਂ ਵੈਸੇ?
ਇਹ ਇੱਕ ਪੰਦਰਾਂ ਦਿਨਾਂ ਦੀ ਸੂਈ, ਇੱਕ ਦਸਾਂ ਦੀ ਆ ਤੇ ਇੱਕ ਤੇ ਅੱਜ ਤਿੰਨ ਤੀਜਾ ਦਿਨ ਹੋਇਆ ਸੂਈ ਨੂੰ।
ਹਾਂ, ਮਤਲਬ ਕਿ ਪੰਦਰਾਂ ਦੋ ਹਫ਼ਤਿਆਂ ਦੇ ਵਿੱਚ ਵਿੱਚ ਹੀ ਆ।
ਹਾਂਜੀ ਹਾਂਜੀ ਤੇ ਆਹ ਵਹਿੜ ਸੂਈ, ਇਹਨੂੰ ਤੀਹ ਤਰੀਕ ਨੂੰ ਦੋ ਮਹੀਨੇ ਹੋਏ ਨੇ ਤੇ ਲੋਹੜੀ ਵਾਲੇ ਦਿਨ ਦੀ ਨਵੇਂ ਦੁੱਧ ਹੋ ਗਈ ਆ ਵੀਰ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਵੀਰ ਜੀ,
ਲਓ ਜੀ, ਸੋ ਦੋਸਤੋ ਇਹ ਐਨੀਮਲ ਜਿਹੜੇ ਹੈਗੇ ਆ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜਾਊਗੀ, ਰੇਟ ਭਾਅ ਪੜਤਾ ਪਤਾ ਲੱਗ ਜਾਊਗਾ। ਸੋ ਬਾਕੀ ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹ ਤੁਸੀਂ ਆਪਦੀ ਤਸੱਲੀ ਕਰ ਲਿਓ।
ਆਹ ਤਾਜ਼ੀ ਸੂਈ ਸਵਾਈ ਆ।
ਠੀਕ ਹੈ ਜੀ। ਤੇ
ਆਹ ਤਿੰਨਾਂ ਦਿਨਾਂ ਦੀ ਸੂਈ ਆ ਵੀਰ ਜੀ, ਅੱਠ ਨੌ ਕਿਲੋ ਬੋਲਾ ਦੇ ਮਗਰ ਵੱਛੀ ਬਲੈਕ ਕਲਰ ਦੀ ਇਹਦੇ ਮਗਰ।
ਅੱਛਾ ਠੀਕ ਹੈ ਜੀ।
ਹਾਂਜੀ ਬੱਚੇ ਆਪਾਂ ਐਂਡ ਦੇ ਅੰਦਰ ਵਿਖਾ ਦਾਂਗੇ, ਕਿਉਂਕਿ ਹੁਣ ਬਾਹਰ ਕੱਢੇ ਸੀ ਨਾ ਖੁੱਲੀ ਜਗ੍ਹਾ ਤੇ, ਤਾਂ ਕਰਕੇ ਤੇ ਫਿਰ ਬੱਚੇ ਠੰਡ ਕਰਕੇ ਕੱਢੇ ਨਹੀਂ ਆ।
ਹਾਂ ਹਾਂ, ਕੋਈ ਨਹੀਂ, ਬੱਚੇ ਆਪਾਂ ਦਿਖਾ ਦਾਂਗੇ, ਜਿੰਨੇ ਪਸ਼ੂ ਸੂਏ ਆ ਸਾਰੇ ਬੱਚੇ ਦਿਖਾ ਦਾਂਗੇ।
ਹਾਂਜੀ ਐਂਡ ਤੇ ਵਿਖਾ ਦਾਂਗੇ। ਹਾਂਜੀ ਸੂਏ ਸਵਾਏ ਵੀਰ ਜੀ,
ਅੱਛਾ, ਪਹਿਲੇ ਨੰਬਰ ਤੋਂ ਨਿਸ਼ਾਨ ਇੱਥੋਂ ਸ਼ੁਰੂ ਕਰਦੇ ਆ।
ਅੱਠ ਨੌ ਕਿਲੋ ਵੀਰ ਜੀ ਬੋਲਾ ਵਾ, ਅੱਜ ਤੀਜਾ ਦਿਨ ਆ ਸੂਈ ਨੂੰ।
ਅੱਠ ਨੌ ਕਿਲੋ। ਠੀਕ ਹੈ ਜੀ।
ਹਾਂਜੀ
ਲਓ ਜੀ, ਅੱਠ ਨੌ ਕਿਲੋ ਬੌਲਾ ਦੋਸਤੋ। ਅੱਜ ਦਿਨ ਕਿੰਨੇ ਕੁ ਦੀ ਸੂਈ?
ਤੀਜਾ ਦਿਨ ਵੀਰ ਜੀ।
ਤੀਜਾ ਦਿਨ।
ਹਾਂਜੀ
ਸੋ ਤਿੰਨ ਕੁ ਦਿਨਾਂ ਦੀ ਸੂਈ ਆ, ਅੱਠ ਨੌ ਕਿਲੋ ਬੌਲਾ, ਮਗਰ ਬੱਛੀ, ਮਗਰ ਬੱਛੀ ਆ ਜੀ।
ਹਾਂਜੀ ਮਗਰ ਵੱਛੀ ਆ। ਹਾਂਜੀ
ਠੀਕ ਆ, ਆ ਕਰੋ ਚੈੱਕ ਜੀ। ਅੱਠ ਨੌ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਦੋਸਤੋ। ਠੀਕ ਆ, ਤੀਜਾ ਦਿਨ ਆ। ਸੋ ਥਣ ਚੱਡਾ ਆ ਬਿਲਕੁਲ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਦੇ ਆ ਨੇੜੇ ਤੋਂ।
ਕਰਤੀ ਵੀਰ ਜੀ, ਖਾਲੀ ਕਰਤੀ ਆਪਾਂ।
ਆ ਲਓ ਜੀ, ਆ ਕਰੋ ਚੈੱਕ।
ਠੀਕ ਆ ਜੀ। ਸੋ ਥਣ ਥੁਣ ਦੋਸਤੋ ਚੰਗਾ, ਠੀਕ ਆ। ਬਾਕੀ ਹੱਥੀ ਚਵਾਈ ਵਧੀਆ ਹੁੰਦੀ ਆ।
ਹੱਥੀ ਚਵਾਈ ਹੁੰਦੀ ਵੀਰ ਜੀ, ਪਸ਼ਮ ਕੇ ਹੋਰ ਲੰਮਾ ਥਣ ਹੋ ਜਾਂਦਾ ਵੀਰ ਜੀ।
ਠੀਕ ਆ ਜੀ। ਤੇ ਹੁਣ ਨੈਟ, ਅੱਛਾ ਵੀ ਫਿਰ ਤਾਂ ਵਧੀਆ ਹੱਥੀ ਚਵਾਈ ਹੋ ਜਾਂਦੀ ਆ।
ਹਾਂਜੀ, ਇੱਕ ਚੀਜ਼ ਜਿੰਨਾ ਲੰਮਾ ਹੋ ਜਾਂਦਾ ਥਣ ਵੀਰ ਜੀ। ਹਾਂਜੀ, ਤੇ ਹਾਂ ਵਧੀਆ ਹੱਥੀ ਚਵਾਈ ਹੁੰਦੀ ਵੀਰ ਜੀ, ਕਿਸੇ ਗੱਲ ਦੀ ਵੀਰ ਜੀ ਲੋੜ ਨਹੀਂ ਆ।
ਤੇ ਚੋਣ ਚੋਣ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਅੱਜ ਸਵੇਰੇ ਆਪਾਂ ਸੁਬਾਹ ਖਾਲੀ ਕਰਤੀ ਵੀਰ ਜੀ।
ਹਾਂ, ਠੀਕ ਆ ਜੀ।
ਹਾਂਜੀ, ਇੱਕ ਨੰਬਰ ਚਵਾਈ, ਕੋਈ ਥਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਆ।
ਵੀ ਇੱਕ ਨੰਬਰ ਚਵਾਈ ਹੈ। ਹੂੰ,
ਜਿਹੜੇ ਡੰਗਰ ਚ ਹੋਊਗਾ ਆਪਾਂ ਉਸੇ ਵੇਲੇ ਵੀਰ ਜੀ ਦੱਸਾਂਗੇ। ਆਪਾਂ ਪਿੱਛੇ ਵੀਡੀਓ ਬਥੇਰੀਆਂ ਪਾਈਆਂ, ਜੋ ਨੁਕਸ ਹੁੰਦਾ ਉਸੇ ਵੇਲੇ ਦੱਸ ਦਈਦਾ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਲਿਆਓ ਨਿਸ਼ਾਨ ਫਿਰ ਖੋਲ ਕੇ ਦਿਖਾ ਦਈਏ। ਸੁਬਾ ਦੂਜਾ ਕਿ ਹੋਊਗੀ ਪਹਿਲਣ?
ਨਹੀਂ ਨਹੀਂ ਪਹਿਲਾਂ ਨਹੀਂ ਵੀਰ ਜੀ ਸੂਈ ਆ। ਹਾਂਜੀ,
ਲਓ ਬਾਕੀ ਦੋਸਤੋ ਥਣਾ ਥੁਣਾ ਤੋਂ ਵੀ ਪਤਾ ਲੱਗ ਹੀ ਜਾਊਗਾ, ਪਹਿਲਣ ਵੈੜ ਆ। ਠੀਕ ਆ ਜੀ। ਸੋ ਅੱਠ ਨੌ ਨੌ ਕਿਲੋ ਹੁਣ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਬੌਲਾ ਸਟਾਰਟਿੰਗ ਆ, ਉਹ ਬੌਲੇ ਤੋਂ ਸਟਾਰਟਿੰਗ ਹੋਈ ਆ ਨੌ ਕਿਲੋ ਤੋਂ।
ਓਏ ਬਸ
ਠੀਕ ਆ। ਮਗਰ ਵੱਛੀ ਆ, ਬੱਚਾ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਾਂਗੇ। ਜਿੰਨੇ ਪਸ਼ੂ ਵੀ ਦਿਖਾਉਣੇ ਆ ਸਾਰੇ ਆਪਾਂ ਲਾਸਟ ਵਿੱਚ ਬੱਚੇ ਦਿਖਾ ਦਾਂਗੇ। ਠੀਕ ਆ। ਆ ਕਰੋ ਚੈੱਕ।
ਬਸ, ਕਾਹਲੀ ਕਿਉਂ ਪੈਂਦੀ?
ਠੀਕ ਆ। ਨਿਸ਼ਾਨ ਕੀ ਡਿਮਾਂਡ ਕਰਦੇ ਆਂ ਦੀ?
ਡਿਮਾਂਡ ਵੀਰ ਜੀ ਕਰਨ ਨੂੰ ਭਾਵੇਂ ਪੈਂਤੀ ਚਾਲੀ ਕਰੀ ਜਾਈਏ, ਤੇਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਵੈੜਾ।
ਹਾਂ, ਤੇਤੀ ਹਜ਼ਾਰ ਦੀ।
ਹਾਂਜੀ, ਥੋੜਾ ਬੋਲਾ ਮੌਕੇ ਤੇ ਛੋਟ ਛੱਪਾ ਹੋਊਗਾ, ਜ਼ਿਆਦਾ ਨਹੀਂ ਹੋਊਗਾ ਵੀਰ ਜੀ, ਆਪਾਂ ਫਿਕਸ ਹੀ ਰੇਟ ਰੱਖਣੇ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਤੇਤੀ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਵੈੜ ਮਿਲ ਜੂਗੀ। ਠੀਕ ਹੈ ਜੀ।
ਬਾਕੀ ਵੈੜ ਦੀ ਫੁੱਲ ਗਰੰਟੀ ਆ।
ਥੋੜਾ ਬਹੁਤਾ ਮਾਨਤਾਨ, ਹੂੰ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਖਰੀਦਦਾਰ ਆਉਂਦਾ। ਠੀਕ ਆ ਜੀ। ਸੋ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰ ਸਕਦਾ
ਤੁਹਾਨੂੰ ਵੀ ਪਤਾ ਇਹਨੇ ਬਾਰਾਂ ਤੇਰਾਂ ਕਿਲੋ ਤੇ ਦੁੱਧ ਰਮਾਨ ਨਾਲ ਭਰੀ ਜਾਣਾ ਵਾ, ਨਾਲੇ ਭਾਅ ਵੀ ਜਾਇਜ਼ ਆ ਵੀਰ ਜੀ।
ਆ। ਚਲੋ ਗਿਆਰਾਂ ਬਾਰਾਂ ਲੀਟਰ ਦਾ ਦੁੱਧ ਦਿੱਤੀ ਜਾਣਾ ਕਰਮ ਵਾਲੀ ਦੇ।
ਹਾਂਜੀ ਹਾਂਜੀ,
ਅਗਲੀ ਆ ਆ ਗਈ ਵੈੜ ਆਪਣੇ ਕੋਲ ਨਿਸ਼ਾਨ। ਇਹ ਵੈੜ ਦੀ ਕੀ ਡਿਟੇਲ ਆ?
ਇਹ ਤੀਹ ਤਰੀਕ ਨੂੰ ਵੀਰ ਜੀ ਦੋ ਮਹੀਨੇ ਹੋਏ ਨੇ ਤੇ ਲੋਹੜੀ ਵਾਲੇ ਦਿਨ ਦੀ ਨਵੇਂ ਦੁੱਧ ਹੋ ਗਈ ਆ।
ਲੋਹੜੀ ਵਾਲੇ ਦਿਨ।
ਹਾਂਜੀ, ਨਵੇਂ ਦੁੱਧ ਹੋ ਗਈ ਆ।
ਅੱਛਾ, ਵੈਸੇ ਦੋ ਕੁ ਮਹੀਨੇ ਦਾ ਸੂਆ ਹੋ ਗਿਆ।
ਹਾਂਜੀ ਹਾਂਜੀ, ਦੋ ਮਹੀਨਾ ਸੂਆ ਹੋ ਜਾਣਾ ਵੀਰ ਜੀ।
ਤੇ ਅੱਛਾ ਬੱਚਾ ਇਹਦੇ ਹੈਗਾ ਮਗਰ?
ਹਾਂਜੀ, ਹੈਗੀ ਵੱਛੀ ਮਗਰ ਵੀਰ ਜੀ ਇਹਦੇ ਨਾਲ, ਸ਼ਾਹੀ ਸ਼ਾਹੀਵਾਲ ਤੇ ਗੇਰ ਨਸਲ ਦੀ ਕ੍ਰੋਸ ਹੈ ਵੱਛੀ ਵੀਰ ਜੀ।
ਵੱਛੀ ਆ। ਅੱਛਾ, ਮੈਨੂੰ ਤਾਂ ਵੀਹ ਕੁ ਦਿਨ, ਪੰਦਰਾਂ ਕੁ ਦਿਨ ਹੋ ਗਿਆ ਵੈਸੇ ਬਣੀ ਨੂੰ, ਫਿਰ ਦਸ ਕੁ ਦਿਨ ਭਲਕੇ ਦਸ ਕੁ ਦਿਨ ਲੋਹੜੀ ਵਾਲੇ ਦਿਨ ਦੀ ਬਣੀ ਆ।
ਨਹੀਂ ਪੰਦਰਾਂ ਹਜੇ ਦਸ ਦਿਨ ਹੁੰਦੇ ਵੀਰ ਜੀ, ਭਲਕੇ ਹੋਣੇ ਦਸ ਦਿਨ। ਹਾਂਜੀ ਹਾਂਜੀ, ਲੋਹੜੀ ਵਾਲੇ ਦਿਨ ਦੀ ਬਣੀ ਆ।
ਆਪਣੇ ਹੱਥੀਂ ਟੀਕਾ ਰੱਖਿਆ।
ਹਾਂਜੀ, ਆਪਣੇ ਹੱਥੀਂ ਭਰਾਇਆ ਵੀਰ ਜੀ ਟੀਕਾ ਆਪਾਂ ਘਰ ਹੀ ਆਪਣੇ।
ਅੱਛਾ, ਤੇ ਹੁਣ ਦੁੱਧ ਦੇ ਥੱਲੇ ਕਿੰਨਾ?
ਦੁੱਧ ਵੀਰ ਜੀ ਨੌ ਕਿਲੋ ਤੋਂ ਬਾਹਰ ਹੋਊਗਾ, ਆਪਾਂ ਨੌ ਕਿਲੋ ਦੀ ਫੁੱਲ ਗਰੰਟੀ ਦੇਵਾਂਗੇ।
ਨੌ ਕਿਲੋ ਦੀ।
ਹਾਂਜੀ, ਫੁੱਲ ਗਰੰਟੀ ਹੋਊਗੀ, ਜਿੱਦਾਂ ਮਰਜ਼ੀ ਚੋਵੇ, ਤਿੰਨ ਚਾਰ ਟਾਈਮ ਚੋਵੇ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ, ਸਾਈ ਬਿਆਨਾ ਕਰੇ।
ਠੀਕ ਹੈ। ਆ ਮਿਲਦੀ ਬੱਚੇ ਤੇ ਦੋਵੇਂ ਡੰਗਰ।
ਮਿਲਦੀ ਬੱਚੇ ਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ।
ਇਹ ਨਾ ਕੋਈ ਆਖੇ ਵੀਰ ਵਿਖਾਵਾ ਘੱਟ ਵਿਖਾਉਂਦੀ ਆ, ਆਪਣੀਆਂ ਗੱਲਾਂ ਨਹੀਂ ਕਹਿੰਦੀਆਂ, ਆਪਾਂ ਲੀਟਰ ਮਾਰ ਕੇ ਦੁੱਧ ਚਵਾ ਕੇ ਦੇਣਾ ਵੀਰ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਤਸੱਲੀ ਆਪਣੀ ਪੂਰੀ ਕਰੇ ਜਿਹੜਾ ਮਰਜ਼ੀ ਵੀਰ ਭਰਾ ਚੋਵੇ। ਛੇ ਤੋਂ ਛੇ ਆਪਾਂ ਡੰਗਰ ਚੋਈ ਦੇ, ਠੰਡ ਜੀ ਥੋੜੀ ਮੌਸਮ ਤਾਂ ਕਰਕੇ ਥੋੜੇ ਅੱਗਾ ਪਿੱਛਾ ਕੀਤਾ ਡੰਗਰਾਂ ਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ ਠੀਕ ਆ ਜੀ, ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰੋ। ਹੁਣ ਅੱਠ ਨੌ ਨੌ,
ਨੌ ਕਿਲੋ ਪੱਕਾ ਵੀਰ ਜੀ ਬਾਹਰ ਹੋਊਗਾ ਦੁੱਧ, ਘਟਦਾ ਨਹੀਂ ਨੌ ਤੋਂ।
ਠੀਕ ਹੈ ਜੀ।
ਹਾਂਜੀ,
ਲਿਓ ਜੀ। ਸੋ ਦੋ ਕੁ ਮਹੀਨੇ ਦਾ ਦੋਸਤੋ ਸੂਆ ਹੈਗਾ, ਦੋ ਕੁ ਮਹੀਨਿਆਂ ਦੀ ਸੂਈ ਆ।
ਬਸ
ਰਲੀ ਆ ਅੱਗੇ ਨਵੇਂ ਦੁੱਧ ਜਿਹੜੀ ਦੋਸਤੋ ਬਣੀ ਆ, ਦਸ ਕੁ ਦਿਨ ਹੋ ਗਏ ਘੱਟੋ ਘੱਟ, ਠੀਕ ਆ ਜੀ। ਸੋ ਬੱਚੇ ਦਾ ਜ਼ਿਆਦਾ ਕਰਦੀ ਆ, ਥੋੜਾ ਡਿੰਗਦੀ ਵੀ ਪਈ, ਡੰਬਦੀ ਪਈ, ਉਹ ਬੱਚੇ ਦਾ ਕਰਕੇ ਆ। ਬੱਚੇ ਅੰਦਰ ਬੰਨੇ ਆ, ਥੋੜੀ ਦੂਰੀ ਤੇ ਆ, ਇਸ ਕਰਕੇ ਬੱਚੇ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ। ਨੌ ਕਿਲੋ ਪਾਈਆ ਖੰਡ ਇੱਧਰ ਨਹੀਂ, ਪਾਈਆ ਖੰਡ ਉੱਤੇ ਨਹੀਂ, ਪਾਈਆ ਖੰਡ ਘੱਟ ਨਹੀਂ ਵੀਰਾਂ ਦਾ ਵੀ ਤੁਹਾਨੂੰ ਲੀਟਰ ਮਰਾ ਕੇ ਜਿਹੜੀ ਤਸੱਲੀ ਕਰਵਾ ਦਾਂਗੇ। ਬਾਕੀ ਹਾਈਟ ਮੀਡੀਅਮ, ਕੋਈ ਵੀਰ ਦਰਮਿਆਨੀ ਜਾਂ ਮੀਡੀਅਮ ਹਾਈਟ ਵੀ ਤੁਸੀਂ ਕੈਲਕੂਲੇਟ ਕਰ ਸਕਦੇ ਜੇ, ਠੀਕ ਆ।
ਬਸ
ਤੇ ਬਾਕੀ ਚਾਰ ਥਾਣਾ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਫੋੜ ਛਾਂਗ ਐਕਸਟਰਾ ਤੁਹਾਨੂੰ ਨਜ਼ਰ ਨਹੀਂ ਆਊਗੀ। ਥਣ ਥੁਣ ਜਿਹੜਾ ਪੂਰਾ ਹੱਥੀ ਚਬਾਈ ਵਾਲਾ ਚੱਡਾ, ਲਿਬਟੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਫਾੜੀ ਵਾਲਾ ਚੱਡਾ। ਤੇ ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਉਹਨਾਂ ਅੱਗੇ ਚਵਾਈ ਕਰ ਹੀ ਲੈਣੀ ਆ, ਦੇਖ ਲੈਣੀ ਆ, ਤੁਸੀਂ ਤਸੱਲੀ ਕਰ ਲਿਓ ਬੇਸ਼ੱਕ, ਠੀਕ ਆ ਜੀ। ਕਿਸੇ ਤਰ੍ਹਾਂ ਦੀ ਕੋਈ ਭੂਰ ਛੱਟਾ, ਕੋਈ ਪ੍ਰੋਬਲਮ ਜਾਂ ਉਨੀ ਕੀ ਹੋਈ ਤੋਂ ਵਧੀਕੀ ਹੋਈ ਤਾਂ ਤੁਹਾਨੂੰ ਦੱਸ ਦਿੱਤੀ ਜਾਊਗੀ ਵੀਡੀਓ ਦੇ ਵਿੱਚ, ਠੀਕ ਆ। ਫਿਲਹਾਲ ਚਵਾ ਚਬੂ ਵਾਲੇ ਪਾਸੇ ਵੀਰਾਂ ਦਾ ਵੀ ਇੱਕ ਨੰਬਰ ਆ, ਠੀਕ ਆ। ਆ ਲਓ,
ਅੰਦਰ ਜਾਣ ਨੂੰ ਕਾਹਲੀਆਂ ਪੈਂਦੀਆਂ ਵੀਰ ਜੀ।
ਕੋਈ ਗੱਲ ਨਹੀਂ। ਅੱਛਾ ਨਿਸ਼ਾਨ, ਕੀ ਡਿਮਾਂਡ ਕਰਦੇ ਦੀ?
ਵੀਰ ਜੀ ਜਾਇਜ਼ ਹੀ ਆ ਮੁੱਲ, ਕੋਈ ਤੀਹ ਅਠਾਈ ਨਹੀਂ ਕਰਨਾ, ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਛੱਬੀ ਹਜ਼ਾਰ ਦੀ, ਹਾਂ ਨਾਲ ਹੀ ਗੱਲ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਨਾ ਵਾਲੀ ਗੱਲ ਵੀਰ ਜੀ। ਹਾਂਜੀ ਵੀਰ ਭਰਾ ਜਿਹੜਾ ਮਰਜ਼ੀ ਆਵੇ ਇੱਥੇ ਤਸੱਲੀ ਕਰਕੇ ਖੜੇ, ਤੇ ਕਈ ਆਨਲਾਈਨ ਵੀ ਆਂਦੇ, ਆਨਲਾਈਨ ਵੀ ਅੱਗੇ ਆਪਾਂ ਭੇਜੀ ਦੇ ਪਸ਼ੂ, ਪਰ ਜਿਹੜਾ ਕੋਈ ਪੈਸਾ ਧੇਲਾ ਨਹੀਂ ਪਾਉਂਦਾ ਵੀਰ ਜੀ, ਉੱਥੇ ਨਹੀਂ ਆਪਾਂ ਪਸ਼ੂ ਭੇਜਦੇ।
ਲਓ ਜੀ, ਹਾਂ ਹਾਂਜੀ,
ਆ ਖਡੂਰ ਸਾਹਿਬ ਲਾਗੇ ਹੀ ਆਪਣੇ, ਚਲ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਕੋਈ ਮੁਲਾਜ਼ਮ ਹੀ ਤੇ ਆਂਦਾ ਸੀ ਕੋਈ ਨਹੀਂ ਸ਼ਾਮਾਂ ਨੂੰ ਲੱਦ ਕੇ ਲੈ ਆਈ ਤੇ ਇੱਥੇ ਨਾਲੇ ਚੋ ਕੇ ਵੇਖ ਲੈ।
ਹੂੰ ਹੂੰ
ਜੇ ਵੀਰ ਜੀ ਚੋਣੀ ਆ ਤਾਂ ਫਿਰ ਆਪਣੇ ਸਾਡੇ ਘਰ ਆਣ ਕੇ ਚੋ। ਹਾਂ, ਕੋਈ ਸਾਈ ਬਿਆਨਾ ਨਹੀਂ, ਕੋਈ ਕੁਛ ਨਹੀਂ, ਤੇ ਆਪਾਂ ਸਗੋਂ welcome ਕਰਦੇ ਜਿਹੜਾ ਮਰਜ਼ੀ ਵੀਰ ਭਰਾ ਆਵੇ ਤੇ ਆਪਦੀ ਤਸੱਲੀ ਕਰਕੇ ਖੜੇ।
ਹੂੰ ਠੀਕ ਹੈ ਜੀ,
ਆਪਾਂ ਇੰਨੇ ਵੀ ਅੱਗੇ ਪਸ਼ੂ ਦਿੱਤੇ ਆਪਣੇ ਡੰਗਰ ਚੋਂ ਕਦੀ ਲਾਮਾ ਨਹੀਂ ਆਇਆ ਵੀਰ ਜੀ।
ਬਿਲਕੁਲ।
ਹਾਂਜੀ,
ਲਓ ਦੋਸਤੋ, ਇੱਕ ਬੇਨਤੀ ਰਿਕੁਐਸਟ ਆਪਣੀ, ਚਲੋ ਵਪਾਰ ਦਾ ਕੰਮ ਆ, ਉਹ ਸਾਡੇ ਤੇ ਉਸ ਘਰੇ ਉਸ ਥਾਂ ਟਿਕਾਣੇ ਤੇ ਆਉਣਾ ਪੈਂਦਾ। ਜਿਹਨੇ ਵੀਰ ਨੂੰ ਚਾਹਤ ਹੁੰਦੀ ਆ, ਜਿਹੜਾ ਵੀਰ ਹੁੰਦਾ ਵੀ ਆਪਾਂ ਪਸ਼ੂ ਖਰੀਦਣਾ, ਉਹਨੂੰ ਆਉਣਾ ਪੈਂਦਾ ਇੱਥੇ। ਤੇ ਮੈਂ ਤਾਂ ਹਰ ਵਾਰੀ ਕਹਿਣਾ ਵੀ ਆਪਦਾ ਜਿਹੜਾ ਆਨਲਾਈਨ ਸੌਦੇ ਤੋਂ ਪਰਹੇਜ਼ ਕਰੋ, ਪਰ ਫਿਰ ਵੀ ਕੋਈ ਆਪਦਾ ਸਾਈ ਬਿਆਨਾ ਪਾ ਕੇ ਕੋਈ ਆਨਲਾਈਨ ਮੰਗਾਉਣਾ ਤੁਸੀਂ ਪੇਮੈਂਟ, ਚਲੋ ਕਈ ਵੀਰ ਘਰੇ ਗਿਆ ਤੋਂ ਪੇਮੈਂਟ ਕਰਦੇ ਆ, ਪਰ ਆਪਦਾ ਦੋਸਤੋ ਇੱਥੇ ਆਣ ਕੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਇੱਥੇ ਕਰਕੇ ਪੇਮੈਂਟ ਮਾਲਕ ਓਨਰ ਨੂੰ ਦੇ ਕੇ ਆਪਦਾ ਪਸ਼ੂ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਉਹਦੇ ਵਰਗੀ ਰੀਸ ਨਹੀਂ ਹੈਗੀ ਗੀ ਕਈ।
ਕਿਉਂਕਿ ਲੋਕੀ ਕਈ ਸਮਝ ਲੈਂਦੇ ਭਾਅ ਜਾਇਜ਼ ਆ ਤੇ ਦੁੱਧ ਨਾ ਆਊਗਾ। ਕਈ ਵੀਡੀਓ ਆਪਾਂ ਵੇਖਦੇ ਹੀ ਆ, ਕਈ ਜਗ੍ਹਾ ਠੱਗੀ ਮਹਿਕਮਾ ਜਾਂ ਤੁਹਾਨੂੰ ਪਤਾ ਵੀਰ ਜੀ ਜ਼ਿਆਦਾ ਚੱਲਣ ਦਾ, ਕਿਉਂਕਿ ਸਾਰੇ ਵੀਰ ਭਰਾ ਆਨਲਾਈਨ ਤੇ ਵਪਾਰ ਤੇ ਯਕੀਨ ਕਰਦੇ ਆ, ਪਰ ਯਕੀਨ ਗਾੜੀ ਕੋਈ ਬਣਾਵੇ ਤੇ ਫੇਰ ਹੀ ਬਣਦਾ ਵੀਰ ਜੀ, ਉਦਾਂ ਯਕੀਨ ਨਹੀਂ ਬਣਦਾ।
ਹਾਂ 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 ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਬਾਕੀ ਆਪ ਵੀ ਖਰਾਬ ਨਾ ਹੋ ਦੋਸਤੋ ਤੇ ਗਾਂ ਵਪਾਰੀ ਵੀਰਾਂ ਨੂੰ ਵੀ ਖਰਾਬ ਨਾ ਕੀਤਾ ਜਾਵੇ, ਕਿਉਂਕਿ ਬਹੁਤੇ ਵੀਰ ਚੀਜ਼ ਮੰਗਾ ਕੇ ਬਾਅਦ ਚ ਸ਼ਾਮ ਨੂੰ ਚਵਾਈ ਕਰਨ ਉੱਥੇ ਬਹਿ ਜਾਂਦੇ ਆ, ਬਾਅਦ ਵਿੱਚ ਆਖਣਗੇ ਵੀ ਦੁੱਧ ਨਹੀਂ ਪੂਰਾ। ਉਹ ਮੇਰਾ ਵੀਰ ਪਹਿਲਾਂ ਘਰੇ ਆਣ ਕੇ ਇੱਥੇ ਆਣ ਕੇ ਤਸੱਲੀ ਕਰ ਲਿਆ ਕਰੋ ਵੀ ਘੱਟ ਆ ਜੇ ਵੱਧ ਆ।
ਤੁਹਾਨੂੰ ਪਤਾ ਵੀਰ ਜੀ ਖਡੂ
ਜੇ ਘੱਟ ਹੋਇਆ ਦੋਸਤੋ, ਦੱਸਣ ਦਾ ਜਿਹੜੀ ਇਨਫੋਰਮੇਸ਼ਨ ਦੇਣ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਚੀਜ਼ ਦੇ ਰਹੇ ਆ ਤੁਹਾਨੂੰ ਇਨਫੋਰਮੇਸ਼ਨ, ਉਸ ਲੈਵਲ ਦਾ ਥੱਲੇ ਦੁੱਧ ਵੀ ਤੁਹਾਨੂੰ ਮਿਲਣਾ ਚਾਹੀਦਾ। ਜੇ ਨਹੀਂ ਮਿਲਦਾ ਤਾਂ ਕਿਰਾਇਆ ਭਾੜਾ ਸਮੇਤ ਜਿਹੜਾ ਦੋਸਤੋ, ਹਾਂ ਹਾਂ
ਉਹ ਵੀਰ ਜੀ ਆਪਾਂ ਦਵਾਂਗੇ ਜਿੰਨਾ ਵੀ ਖਰਚਾ ਲੱਗੂ ਨਾ ਵੀਰ ਭਰਾ ਦਾ, ਆਪਾਂ ਆਪ ਖਰਚਾ ਦਵਾਂਗੇ, ਹੱਕਦਾਰ ਆ ਵੀਰ ਜੀ ਦੇਣ ਦੇ।
ਹਾਂ, ਕਿਉਂਕਿ ਆਪਾਂ ਇੱਥੇ ਕਿਸੇ ਨੂੰ ਬੁਲਾ ਰਹੇ ਹਾਂ।
ਤੇ ਭਾਈ ਜਿਹੜੀਆਂ ਆਪਾਂ ਗੱਲਾਂ ਕਰੀਆਂ ਨਾ ਉਹ ਗਾਹਕ ਤੋਂ ਭੱਜਣਾ ਨਹੀਂ ਚਾਹੀਦਾ।
ਹਾਂ
ਫਿਰ ਆਪਾਂ ਜਿਹੜੀਆਂ ਗੱਲਾਂ ਦੱਸੀਆਂ ਨਾ ਸੱਚ ਹੀ ਦੱਸਾਂ ਵੀਰ ਜੀ, ਝੂਠ ਨਹੀਂ ਆਪਾਂ ਬੋਲਦੇ ਇੱਕ ਰੁਪਈਏ ਦਾ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਜਰੂਰ ਗੱਲਾਂ ਦਾ ਗੌਰ ਕਰਿਆ ਕਰੋ ਮੇਰਾ ਵੀਰ, ਧਿਆਨ 'ਚ ਰੱਖਿਆ ਕਰੋ, ਠੀਕ ਆ ਜੀ। ਤੇ ਆਹ ਵੈੜ ਆਪਾਂ ਤੁਹਾਨੂੰ ਦਿਖਾਤੀ ਆ ਦੂਜੇ ਨੰਬਰ ਤੇ।
ਹਾਂ ਹਾਂ ਚਲੋ, ਹਾਂ ਜਗ੍ਹਾ ਤੇ ਰਹਿਣ ਸਹਿਣ ਦਾ ਵੀ ਪੂਰਾ ਜਿਹੜਾ ਦੋਸਤੋ ਇੰਤਜ਼ਾਮ ਹੁੰਦਾ ਵਪਾਰੀ ਵੀਰਾਂ ਦੇ ਕੋਲ, ਕੋਈ ਰੋਟੀ ਪਾਣੀ ਦਾ, ਚਾਹ ਪਾਣੀ ਦਾ ਵੀ ਜਿਹੜਾ ਦੋਸਤੋ ਪੂਰਾ ਇੰਤਜ਼ਾਮ ਹੁੰਦਾ, ਆਪਦੀ ਤਸੱਲੀ ਕਰਕੇ ਲੈ ਜਾਇਆ ਕਰੋ ਚੀਜ਼।
ਹਾਂਜੀ, ਇਹ ਕਟਾ ਐਂਡ ਤੇ ਵਿਖਾਵਾਂਗੇ ਆਪਾਂ। ਬੈਠ ਵਿਖਾ ਲਈਏ, ਕੱਟਾ ਐਂਡ ਤੇ ਵਿਖਾ।
ਬੈੜ ਵੈੜਾਂ ਦਿਖਾ ਦਿਓ ਪਹਿਲਾਂ ਜੀ।
ਹਾਂ, ਇਹ ਦੂਜਾ ਸੂਆ ਸੂਈ ਵੀਰ ਜੀ, ਦੂਜਾ ਦੂਜਾ।
ਆਹ ਆ ਗਈ ਆਪਣੇ ਕੋਲ ਅੱਗੇ ਤੀਜੇ ਨੰਬਰ ਤੇ, ਤੀਜਾ ਦੂਜਾ ਸੂਆ ਤੀਜੇ ਨੰਬਰ ਤੇ ਆ
ਹਾਂਜੀ ਹਾਂਜੀ, ਪੰਦਰਾਂ ਦਿਨਾਂ ਦੀ ਸੂਈ, ਇਹਦੇ ਮਗਰ ਵੱਛਾ ਜੋ।
ਬੱਚਾ।
ਹਾਂਜੀ
ਠੀਕ ਆ, ਤੇ ਹੁਣ ਕੀ ਕਾਰਗੁਜ਼ਾਰੀ, ਕਿੰਨਾ ਕੁ ਦੁੱਧ ਦੇ ਥੱਲੇ?
ਵੀਰ ਜੀ, ਗਿਆਰਾਂ ਕਿਲੋ ਤੋਂ ਦੁੱਧ ਬਾਹਰ ਆ, ਆਪਾਂ ਗਿਆਰਾਂ ਕਿਲੋ ਦੀ ਫੁੱਲ ਗਾਰੰਟੀ ਦੇਵਾਂਗੇ।
ਹਾਂ
ਇਹਦੇ ਮਗਰਲੇ ਥਾਂ 'ਚ ਬਹਿਣ ਵਾਲੀ ਬਾਈ ਉਲਟ ਜਿਹੜਾ ਥਾਂ ਆ ਨਾ, ਉਹਦੇ ਵਿੱਚ ਸੱਤ ਅੱਠ ਧਾਰਾਂ ਵੱਧ ਜੋ।
ਹਾਂ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਦੱਸਿਆ ਪਹਿਲੋਂ ਚੰਗਾ ਹੁੰਦਾ, ਕਿਉਂਕਿ ਕਿਸੇ ਵੀ ਵੀਰ ਭਰਾ ਨੇ ਜਿਹੜੀ ਗੱਲ ਆਪਣੇ ਕਹੇ ਤੇ ਯਕੀਨ ਕਰਦਾ ਵਾ, ਫਿਰ ਸੌਦਾ ਕਰ ਸਕਦਾ ਵੀਰ ਜੀ।
ਹਾਂ ਠੀਕ ਆ, ਪੰਦਰਾਂ ਕੁ ਦਿਨਾਂ ਦੀ ਸੂਈ ਆ,
ਹਾਂਜੀ ਹਾਂ, ਪੰਦਰਾਂ ਦਿਨਾਂ ਸੂਈ, ਮਗਰ ਵੱਛਾ ਵੀਰ ਜੀ ਡੱਬੇ ਰੰਗ ਦਾ।
ਮਗਰ ਬੱਚਾ।
ਹਾਂਜੀ, ਦੁੱਧ ਗਿਆਰਾਂ ਕਿਲੋ ਤੋਂ ਬਾਹਰ ਹੋਊਗਾ ਵੀਰ ਜੀ, ਗਿਆਰਾਂ ਕਿਲੋ ਜਿੱਦਾਂ ਮਰਜ਼ੀ ਖੁੱਲਾ।
ਤੇ ਦੁੱਧ ਕਿੰਨਾ ਦੱਸਿਆ? ਗਿਆਰਾਂ ਕਿਲੋ ਤੋਂ ਬਾਹਰ ਆ। ਮਗਰਲੇ ਥਾਣ ਚੋਂ ਧਾਰਾਂ ਦਾ ਦੱਸਿਆ ਸੀ, ਉਲਟ ਬਹਿਣੀ ਵਾਲਾ ਮਗਰਲਾ।
ਹਾਂਜੀ, ਵੱਧ ਆ ਵੀਰ ਜੀ। ਹਾਂਜੀ, ਉਲਟ ਬਹਿਣੀ ਵਾਲਾ ਵੀਰ ਜੀ।
ਠੀਕ ਆ ਜੀ, ਲਿਆਓ ਨਿਸ਼ਾਨ ਵੀਰ, ਇਹ ਵੀ ਖੋਲ ਕੇ ਤੋਰ ਦਈਏ। ਸੋ ਦੋਸਤੋ ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੇ ਕੱਦ ਜੀ ਤੁਸੀਂ ਕੋਈ ਵੀਰ ਮੰਨ ਸਕਦਾ।
ਬਾਕੀ ਸਾਂਭੀ ਨਹੀਂ ਗਏ ਨੇ, ਥੋੜੀ ਬਾਲੀ ਮਾੜੀ ਮੋੜ ਜੀ ਫਿੱਕੀ ਹੈਗੀ, ਬਾਕੀ ਰਾਜੀ ਆ।
ਹਾਂ ਲਓ ਜੀ,
ਆ ਜਾ ਆ ਜਾ।
ਠੀਕ ਆ ਜੀ। ਤਾਂ ਕੁਝ ਕੁ ਧਾਰਾਂ ਵੀਰਾਂ ਦਾ ਵੀ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਥਾਣ ਆ, ਕੋਈ ਦਸ ਕੁ ਧਾਰਾਂ ਉਹਦੇ ਚ ਵੱਧ ਆ। ਚਾਹੇ ਤੁਸੀਂ ਇੱਕ ਬਹਿਣੀ ਵਾਲੇ ਮਗਰਲੇ ਥਾਂ ਚੋਂ ਕੋਈ ਦਸ ਧਾਰਾਂ ਘੱਟ ਮੰਨ ਲਓ ਜਾਂ ਉਹ ਤੋਂ ਵੱਧ ਮੰਨ ਲਓ, ਇੱਕ ਗੱਲ ਆ ਦੋਸਤੋ, ਬਾਕੀ ਜ਼ਿਆਦੀਆਂ ਧਾਰਾਂ ਦਾ ਫਰਕ ਨਿਸ਼ਾਨ ਤੇ ਨਹੀਂ ਹੁੰਦਾ, ਕੋਈ ਅੱਠਾਂ ਸੱਤਾਂ ਧਾਰਾਂ ਦਾ ਫਰਕ ਹੀ ਹੈ।
ਨਹੀਂ ਨਹੀਂ ਵੀਰ ਜੀ, ਜ਼ਿਆਦੀਆਂ ਧਾਰਾਂ ਦਾ ਨਹੀਂ ਫਰਕ, ਸੱਤਾਂ ਅੱਠਾਂ ਧਾਰਾਂ ਦਾ ਹੀ ਫਰਕ ਹੈ ਵੀਰ ਜੀ। ਹਾਂਜੀ,
ਬਾਕੀ ਗਿਆਰਾਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ।
ਗਿਆਰਾਂ ਤੋਂ ਵੀਰ ਜੀ ਬਾਰਾਂ ਆ ਜਾਊਗਾ, ਗਿਆਰਾਂ ਤੋਂ ਦਸ ਨਹੀਂ ਹੋਊਗਾ, ਨਾ ਸਾਢੇ ਦਸ ਹੀ ਹੋਊਗਾ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ।
ਲਓ ਜੀ। ਸੋ ਦੋਸਤੋ ਬਾਕੀ ਥਣ ਥੂਣ ਦੀ ਤੁਸੀਂ ਸਾਈਜ਼ ਵੇਖ ਲਓ, ਕੰਡੀਸ਼ਨ ਵੇਖ ਲਓ, ਪੂਰਾ ਗੈਪ ਵੇਖ ਲਓ, ਠੀਕ ਆ। ਤੇ ਮਗਰ ਇਹਦੇ ਵੱਛਾ ਮੇਲ ਕਾਫ ਆ, ਤੇ ਦਿਨ ਵੀ ਤੁਹਾਨੂੰ ਦੱਸਦੇ ਆ ਵੀ ਪੰਦਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਲਓ ਜੀ, ਠੀਕ ਆ,
ਓਏ ਹਟ, ਕਾਲੀਆਂ ਪਈਆਂ
ਠੀਕ ਆ। ਨਿਸ਼ਾਨ ਕੀ ਡਿਮਾਂਡ ਕਰਤੀ ਫਿਰ ਇਹਦੀ?
ਵੀਰ ਜੀ। ਬੱਤੀ ਹਜ਼ਾਰ।
ਬੱਤੀ ਹਜ਼ਾਰ।
ਹਾਂਜੀ, ਛੋਟੇ ਛੋਟੇ ਵੀਰ ਜੀ ਮੁੱਲ ਜਿਹੜੇ ਬਸ ਜਿਹੜੀਆਂ ਉੱਡਦੀਆਂ ਜਾਣ, ਬਸ ਗੱਲ ਕਿਹੜੀ ਆ।
ਠੀਕ ਆ ਭਾਈ, ਛੋਟੇ ਛੋਟੇ ਜਿਹੇ ਮੁੱਲ ਚਲੋ ਵਹਿੜਾਂ, ਕਿਉਂਕਿ ਆਪਣੇ ਆ ਵੀ ਆਪਣੇ ਛੋਟੇ ਛੋਟੇ ਥੋੜੇ ਪੈਸੇ ਲਾਉਣ ਵਾਲੇ ਵੀਰ ਵੀ ਕਾਫੀ ਆ, ਤੇ
ਹਾਂਜੀ ਹਾਂਜੀ ਵੀਰ ਜੀ, ਬਾਕੀ ਆ ਫੁੱਲ ਤਸੱਲੀ ਕਰਾ ਕੇ ਦਵਾਂਗੇ ਵੀਰ ਜੀ।
ਬਿਲਕੁਲ ਜੀ ਚਾਹੀਦੀ ਆ, ਜਿੱਥੋਂ ਤੱਕ ਵੀ ਹੋ ਸਕਦੀ ਉਨੀ ਵੀ ਤਸੱਲੀ ਕਰਾਓ। ਲਓ ਵੀ ਭਰਾਵੋ, ਇਹ ਵੈੜ ਤੁਹਾਨੂੰ ਦਿਖਾਤੀ ਤੀਜੇ ਨੰਬਰ ਤੇ। ਚੌਥੇ ਨੰਬਰ ਤੇ ਇੱਕ ਆਹ ਵੈੜ ਤੁਹਾਨੂੰ ਦਿਖਾਉਣਾ, ਤੀਜਾ।
ਇਹ ਤੀਜਾ ਸੂਆ ਸੂਈ ਵੀਰ ਜੀ। ਹਾਂਜੀ, ਦਸਾਂ ਦਿਨਾਂ ਦੀ ਸੂਈ ਆ, ਇਹਦੇ ਮਗਰ ਵੱਛੀ ਆ ਤੇ ਵੱਛੀ ਦੇ ਨਾਲ ਨਾੜੂ ਵੀ ਹੈਗਾ ਜੋ ਵੀਰ ਜੀ, ਐਚ ਐਫ ਕ੍ਰੋਸ ਦੀ ਹੈ ਵੱਛੀ ਵੀਰ ਜੀ।
ਹਾਂ ਠੀਕ ਆ, ਐਚ ਐਫ ਕ੍ਰੋਸ।
ਹਾਂਜੀ,
ਠੀਕ ਆ, ਦਸਾਂ ਕੁ ਦਿਨਾਂ ਦੀ ਭਰਾਵੋ ਸੂਈ ਆ, ਤੇ ਅੱਠ ਕਿਲੋ ਕੋਈ ਬੌਲਾ ਦੂਜਾ ਸੌਰੀ ਦੁੱਧ ਮੰਨ ਸਕਦਾ ਵੀ ਅੱਠ ਕਿਲੋ, ਅੱਠ ਕਿਲੋ ਦੁੱਧ ਤੇ ਚੱਲਦੀ ਪਈ ਹੈ।
ਦੁੱਧ ਮੰਨ ਸਕਦਾ ਵੀਰ ਜੀ।
ਠੀਕ ਆ ਜੀ। ਤੇ ਮਗਰ ਵੀ ਵੱਛੀ ਹੈ ਨਿਸ਼ਾਨ ਤੇ।
ਹਾਂ, ਵੱਛੀ ਵੀਰ ਜੀ, ਵੱਛੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਮਗਰ ਵੀ ਵੱਛੀ ਹੈ ਦੋਸਤੋ। ਤੇ ਸੂਏ ਕੋਈ ਵੀਰ ਤੀਜੇ ਤੀਜਾ ਕੁ ਸੂਆ ਹੋਊਗੀ ਕਿ ਜ਼ਿਆਦਾ ਹੀ ਹੈ?
ਤੀਜਾ ਮੰਨ ਲੈ ਭਾਵੇਂ ਚੌਥਾ ਮੰਨ ਲੈ, ਆਪੋ ਆਪਣੀ ਸਮਝਿਆ ਵੀਰ ਜੀ, ਜੋ ਕੁਝ ਹੈਗਾ ਸਾਹਮਣੇ ਹੀ ਆ।
ਤੇ ਚਵਾਈ ਚਬੂਈ ਦੀ ਫਿੱਟ ਪੂਰੀ।
ਚੁਆਈ ਵੀਰ ਜੀ ਇੱਕ ਨੰਬਰ ਆ।
ਲਓ ਜੀ, ਚਵਾਈ ਦੋਸਤੋ ਫਿੱਟ ਆ ਪੂਰੀ, ਕੋਈ ਵੀਰ ਭਰਾ ਕੇ ਪਸਮਾ ਕੇ ਆਪਦੀ ਤਸੱਲੀ ਕਰ ਸਕਦਾ। ਠੀਕ ਆ ਜੀ। ਤੇ ਆਹ ਕਰੋ ਚੈੱਕ ਜਰਾ।
ਕਿਉਂਕਿ ਬੱਚਿਆਂ ਕਰਕੇ ਥੋੜੀਆਂ ਕਾਹਲੀਆਂ ਪੈਂਦੀਆਂ, ਬੱਚੇ ਸਾਰਿਆਂ ਦੇ ਅੰਦਰ ਆ।
ਆਹ ਬਿਲਕੁਲ। ਲਓ ਜੀ, ਆਹ ਤੋਰ ਲਈਏ ਜੀ।
ਲੈ ਜੀ
ਸੋ ਦਸਾਂ ਦਿਨਾਂ ਦੀ ਸੂਈ ਦੋਸਤੋ, ਅੱਠ ਕਿਲੋ ਹੁਣ ਦੁੱਧ ਤੇ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੀ। ਬਾਕੀ ਥਣ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਵੀਰ ਜੀ, ਬਰਾਬਰ ਬਰਾਬਰ ਜਿਹ 'ਚ ਹੈਗਾ ਇਹ ਨੁਕਸਾ ਆਪਾਂ ਪਹਿਲਾਂ ਹੀ ਦੱਸਤਾ ਇਸੇ ਕਰਕੇ।
ਬਿਲਕੁਲ ਜੀ। ਲਓ ਵੀ ਦੋਸਤੋ, ਕਲੀਅਰ ਕੱਟ ਜੀ, ਪਹਿਲਾਂ ਹੀ ਗੱਲ ਕੀਤੀ ਚੰਗੀ ਆ ਵੀ ਜਿਹੜੇ, ਕਿਉਂਕਿ ਚਵਾਈਆਂ ਜਿਹੜੀਆਂ ਓਨਰ ਨੇ, ਮਾਲਕ ਨੇ, ਵਪਾਰੀ ਨੇ ਚਵਾਈਆਂ ਕਰਕੇ ਵੇਖਿਆ ਹੁੰਦਾ ਪਸ਼ੂ, ਉਹਨਾਂ ਬਿਹਾਫ ਤੇ ਜਿਹੜੀ ਦੋਸਤੋ ਦੱਸਣਾ ਵੀ ਫਰਜ਼ ਬਣਦਾ, ਸਹੀ ਜਿਹੜੀ ਇਨਫੋਰਮੇਸ਼ਨ ਦੇਣੀ ਵੀ ਫਰਜ਼ ਬਣਦਾ।
ਬਸ
ਤੇ ਇਹ ਚਾਰ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਤੇ ਇਹਦਾ ਮੁੱਲ ਕੀ ਹੈ ਨਿਸ਼ਾਨ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ, ਸਤਾਈ ਹਜ਼ਾਰ ਵੀ ਆ।
ਸਤਾਈ।
ਹਾਂਜੀ, ਹਰਿਆ ਹੁਰਿਆ ਥੋੜਾ ਹਿਸਾਬ ਨਾਲ, ਤੁਹਾਨੂੰ ਵੀ ਪਤਾ ਵੀਡੀਓ ਖੁੱਲੇ ਇਲਾਕੇ 'ਚ ਹੀ ਬਣਾਉਂਦਾ ਆਪਾਂ।
ਹਾਂ, ਨਹੀਂ ਹਰਿਆ ਵਾਧੂ ਹੈ। ਹੈਂ
ਹਾਂ, ਨਹੀਂ ਥੋੜਾ ਬੜਾ ਹਜੇ ਹੋਣ ਦਿਆ, ਗਾੜੀ ਨਿੱਕਾ ਹੀ ਆ ਹਰਿਆ।
ਹਾਂ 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 ਥੋੜਾ ਕੋਰੇ ਕਰਕੇ ਥੋੜਾ ਸਟਾਪ ਹੋਇਆ ਕੰਮ।
ਹਾਂਜੀ, ਪੱਠੇ ਪੁੱਠੇ ਰੁਕੇ ਤਾਂ ਕਰਕੇ, ਨਹੀਂ ਤੇ ਇਹ ਨਾਲੇ ਵੈਸੇ ਵੀ ਜਿਹਦੇ ਘਰ ਵੀ ਹਰਿਆ ਆ ਜਾਂ ਹੋਰ ਸਾਂਭ ਸੰਭਾਲ ਹੋ ਗਈ ਤੇ ਤੁਹਾਨੂੰ ਵੀ ਪਤਾ ਦੁੱਧ ਜ਼ਿਆਦਾ ਨਹੀਂ, ਆਪਾਂ ਤੇ ਦਸ ਕਿਲੋ ਤੇ ਮਰਦਾ ਨਹੀਂ ਵੀਰ ਜੀ ਇਹਦਾ ਦੁੱਧ।
ਹਾਂ ਹਾਂ, ਬਾਕੀ ਬਾਪੂ ਲਤਾਲ ਤੂੜ ਚੰਗੀ ਹੋ ਗਈ, ਹੁਣ ਫਟਾਰਾ ਜ਼ਿਆਦਾ ਹੋਊਗਾ ਜੀ।
ਹਾਂਜੀ
ਬਾਰੇ ਫਟਾਰਾ ਵਧੀਆ, ਇਹ ਮੁੰਡਾ ਦਾ ਪੱਠੇ ਨਹੀਂ ਵੱਢੇ ਜਾਂਦੇ, ਮੂੰਹੋਂ ਵੱਢ ਕੇ ਪੈਂਦੇ ਦੇਣੇ ਪੈਂਦੇ ਆ ਡਾਕਟਰ ਨਾਲ।
ਹਾਂ ਹਾਂ, ਮੈਂ ਇਹ ਲਤਾਲ ਤੂੜ ਹੁਣ ਚੰਗੀ ਹੋ ਗਈ।
ਬਾਕੀ ਝੂਠ ਨਹੀਂ ਝੂਠ ਨਹੀਂ ਮਾਰਦਾ, ਸੱਚਾਈ ਦੇ ਫੁੱਲ ਚੜਾਈ ਦੇ ਆ।
ਹਾਂ
ਜੇ ਤੇ ਦੁੱਧ ਚੰਗਾ ਲੱਗੇ ਵੀਰ ਭਰਾ ਨੂੰ ਤੇ ਦੁੱਧ ਨਾ ਨਿਕਲੇ, ਘੱਟ ਨਿਕਲੇ ਜਿੰਨਾ ਦੱਸਦੇ ਆ, ਨਾ ਖੜੇ ਬੇਸ਼ੱਕ ਖਰਚਾ ਪਾਣੀ ਦਵਾਂਗੇ, ਆਉਣ ਜਦਾ ਰਹਿਣ ਨੂੰ ਕਮਰਾ ਦਵਾਂਗੇ, ਭਾਵੇਂ ਦੋ ਦਿਨ ਰਵੇ ਭਾਵੇਂ ਤਿੰਨ ਦਿਨ ਰਵੇ।
ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ। ਹੁਣ ਬਾਪੂ ਕਨਾਲ ਚ ਕਨਾਲ ਚ ਕੋਠੀ ਪਾਤੀ ਹੁਣ ਨਾਲੇ।
ਸਾਨੂੰ ਗੁੱਸਾ ਹੁਣ ਤੇ ਕੋਠੀ ਪਾ ਦੇ ਮਾਲਕ ਕਿਰਪਾ ਤੁਹਾਡੀ ਕਿਰਪਾ ਨਾਲ ਪਈ ਆ, ਸਾਡੀ ਨਹੀਂ ਹੋਈ ਹੈ।
ਨਹੀਂ ਨਹੀਂ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇਣ ਵਾਲਾ ਜੀ।
ਬਾਕੀ ਤੇਰਾ ਭਰਾ ਵਾ ਦੀ ਕੋਠੀ ਪੈ ਗਈ ਆ, ਧੰਨਵਾਦ ਸਿਰ ਮੱਥੇ ਤੇ, ਬਹੁਤ ਵਧੀਆ।
ਹਾਂ ਬਿਲਕੁਲ,
ਤੇ ਇਦਾਂ ਹੀ ਆਉਂਦੇ ਡੰਗਰ ਲੈਣ ਚੱਲਦੀ ਰਹੇ। ਅੱਜ ਸਮਝ ਸਵੇਰੇ ਨਿਕਲ ਜਾਣ, ਪਰਸੋਂ ਫੇਰ ਲੈ ਆਵਾਂਗੇ
ਫੇਰ ਨਵੇਂ ਆ ਜਾਣਾ।
ਹਾਂਜੀ
ਇਹ ਨਵੇਂ ਆ।
ਮੈਂ ਨਾ
ਤੁਹਾਨੂੰ ਵੀ ਪਤਾ ਧੁੰਦ ਪੈਣੀ, ਧੁੰਦ 'ਚ ਕੋਈ ਗਾਹਕ ਨਿਕਲਦਾ ਨਹੀਂ, ਅਸੀਂ ਨਹੀਂ ਜੁੱਲੇ ਜੋ ਨਿਕਲਦੇ ਤੇ ਗਾਹਕ ਕਿੱਥੋਂ ਆਉਣਾ।
ਬਸ ਬਸ, ਬਿਲਕੁਲ ਜੀ ਬਿਲਕੁਲ, ਸਾਰਾ ਜਨ ਜਨਜੀਵਨ ਸਾਰਾ ਪ੍ਰਭਾਵਿਤ ਆ।
ਬਾਕੀ ਬਾਕੀ ਦੁੱਧ ਨਹੀਂ ਪੋਲ ਆਪਣੇ ਹੋਊਗਾ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਦੋਸਤੋ, ਇਹ ਤਾਂ ਬਾਪੂ ਨੇ ਵੀ ਕਹਿ ਤਾ ਆਂਦਾ ਵੀ ਰਹਿਣ ਸਹਿਣ ਦਾ ਪ੍ਰਬੰਧ ਆ ਪੂਰਾ, ਵੀ ਰੋਟੀ ਦੀ ਥਾਂ ਰੋਟੀ, ਜਲ ਪਾਣੀ, ਹਰ ਇੱਕ ਤਰ੍ਹਾਂ ਦੀ ਚੀਜ਼।
ਮੁੰਡਾ ਤੇ ਡਰਦਾ ਵਾ ਸੰਗਦਾ, ਮੈਨੂੰ ਖਰਚਾ ਪਕਾਉਣਾ ਪੈਂਦਾ, ਇਹ ਪਕਾਉਣ ਜੋਗੇ ਹੈਗੇ ਤਾਂ ਗਏ।
ਹਾਂ ਅੱਛਾ ਅੱਛਾ ਬਾਪੂ, ਇੱਕ ਗੱਲ ਹੀ, ਉਹ ਕੋਈ ਬੰਦਾ ਠਾੜ ਬਾੜ ਵਾਲਾ ਆ ਜਾਂਦਾ, ਕੋਈ ਪੈਗ ਪੁੱਗ ਵਾਲਾ, ਉਹਨੂੰ ਪੈਗ ਵੀ ਲਵਾਵਾਂਗੇ ਫਿਰ ਹੈਂ?
ਹਾਂਜੀ, ਲਵਾਵਾਂਗੇ, ਲਿਆਵਾਂਗੇ, ਭਾਵੇਂ ਠੇਕੇ ਤੇ ਜਾ ਕੇ ਲਿਆਉਣੀ ਪਵੇ, ਦੇਣੀ ਪਵੇ, ਇਹ ਤਮੰਡ ਕਰਾਂਗੇ, ਰੋਟੀ ਦੋ ਬਵਾਂਗੇ, ਦੋ ਦਿਨ ਖਵਾਵਾਂਗੇ, ਤਿੰਨ ਦਿਨ ਰਵੇ।
ਵੀ ਇਸਤੇਮਾਲ ਤਾਂ ਕਰਨਾ ਪੈਂਦਾ। ਲੈ ਬਈ ਠੀਕ ਹੈ ਜੀ, ਮਿਹਰਬਾਨੀ।
ਬਾਕੀ ਦੁੱਧ ਚ ਪੋਲ ਨਹੀਂ ਰਹੂਗਾ। ਰਾਸ਼ਨ ਨੂੰ ਆਪਣਾ ਦੁੱਧ ਚ ਪੋਲ ਇੱਕ ਵੀ ਪਾਈਆ ਵੀ ਘੱਟ ਦੇਣਾ, ਮਰ ਬੇਸ਼ੱਕ ਡੰਗਰ ਨਾ ਖੜੇ।
ਠੀਕ ਹੈ ਜੀ,
ਅਸੀਂ ਪਹਿਲਾਂ ਹੀ ਡਿਟੇਲ ਉਨੀ ਰੱਖੀ ਦੀ ਆ, ਜਿੰਨਾ ਕਿ ਦੁੱਧ ਵੱਧ ਆ ਅਸੀਂ ਘੱਟ ਦਾਂਗੇ।
ਬਿਲਕੁਲ ਜੀ,
ਲੀਟਰ ਮਾਰ ਕੇ ਦੁੱਧ ਰੋਜ਼ ਸ਼ਹਿਰ ਖੜੀਦਾ, ਲੀਟਰ ਮਾਰ ਕੇ ਖੜੀਦਾ।
ਹਾਂ ਬਿਲਕੁਲ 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 ਬਿਲਕੁਲ
ਜੇ ਇੱਕ ਪਾਈਆ ਦੁੱਧ ਘੱਟ ਗਿਆ ਤਾਂ ਮੁੜ ਕੇ ਕਹਿੰਦੇ ਰੇਟ ਡਾਊਨ ਕਰ।
ਬਿਲਕੁਲ,
ਅਸੀਂ ਮੰਗਦੇ ਉਹਨਾਂ ਜੋ ਲੈ ਲਿਆਉਣਾ, ਫੇਰ ਵੀ ਵੀਰ ਭਰਾ ਨਾ ਮਾਨ ਉਹਦਾ ਕਰੀਦਾ, ਸੌ ਪੰਜਾਹ ਘੱਟ ਕਰਦਾ ਵੀ ਇੰਨਾ ਨਹੀਂ ਇੰਨਾ ਕਰਦੇ।
ਹਾਂ ਹਾਂ ਬਿਲਕੁਲ ਜੀ। ਜਿਹੜੇ
ਵੀ ਜਿਹੜਾ ਝੂਠ ਮਾਰਦੇ ਵਿਚੋਂ ਤੇ ਡੰਗਰ ਲਿਆਓ, ਉਹ ਤੋਂ ਅਸੀਂ ਨਫ਼ਰਤ ਬਣਾਉਂਦੇ ਆ ਵੀ ਸਾਨੂੰ ਉਹਨਾਂ ਦੇ ਘਰ ਆਣ ਕੇ ਡੰਗਰ ਚਵਾ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਹਾਂ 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 ਹਾਂ
ਤੇ ਜੇ ਆਨਲਾਈਨ ਹੀ ਮੰਗਾਉਂਦੇ ਆ, ਅੱਗੇ ਮਾਨਸਾ ਦਾ ਕਿ ਮੱਝ ਘੱਲੀ ਆ, ਜੋ ਸਾਨੂੰ ਅਜੇ ਤੱਕ ਲਾਮਾ ਨਹੀਂ ਆਇਆ।
ਲੈ ਕੇ ਜਾਓ ਜੇ। ਹਾਂ ਹਾਂ
ਜਿੰਨਾ ਦੋ ਦਿਨ ਦੇ ਪੱਠੇ ਕਦਾ ਪਾਉਂਦੇ, ਮੈਂ ਇੱਕੇ ਟਾਈਮ ਪਾਈਦੇ, ਚੋ ਕੇ ਤੇ ਫੇਰ ਪਸਾਮਾਂ ਨੂੰ ਪਾਈਦੇ, ਚੋਲੇ ਪਾਈਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਲੋਕੀ ਪਾਉਂਦੇ ਆ ਪਹਿਲਾਂ ਪੱਠੇ ਪਾਉਂਦੇ ਫੇਰ ਡੰਗਰ ਚੋਂਦੇ, ਅਸੀਂ ਤੇ ਡੰਗਰ ਚੋ ਕੇ ਫੇਰ ਪੱਠੇ ਪਾਈਦੇ।
ਹੂੰ ਲਓ ਵੀ, ਲਓ ਵੀ ਦੋਸਤੋ, ਹਾਂ ਨਹੀਂ ਨਿਕਲੂਗਾ।
ਬਾਕੀ ਜਿੰਨਾ ਦੁੱਧ ਦੱਸਾਂਗੇ ਉਨਾ ਹੀ ਨਿਕਲੂ, ਘੱਟ ਨਹੀਂ ਨਿਕਲੂਗਾ।
ਤੇ ਇਹ ਦੋਸਤੋ ਬਾਪੂ ਦੀਆਂ ਗੱਲਾਂ ਵੀ ਨੇ, ਪਰ ਇੱਥੇ ਆਣ ਕੇ ਤਸੱਲੀ ਕਰੋ ਮੇਰਾ ਵੀਰ, ਕਿਉਂਕਿ ਜੋ ਦੱਸਿਆ ਜਾਂਦਾ ਗਲਤ ਗਾਈਡ ਨਹੀਂ ਤੁਹਾਨੂੰ ਕੀਤਾ ਜਾਂਦਾਗਾ। ਜੋ ਤੁਹਾਨੂੰ ਦੱਸਿਆ ਜਾਊਗਾ ਉਹ ਪ੍ਰੋਪਰ ਨਿਕਲੂਗਾ। ਬਾਕੀ ਕੋਈ ਵੀਰ ਇੱਥੇ ਆਣ ਕੇ ਉਹਦਾ ਸਾਈ ਬਿਆਨਾ ਪਾ ਕੇ ਪਸ਼ੂ ਡੱਕ ਕੇ ਆਪਦੀ ਤਸੱਲੀ ਕਰਕੇ ਉਹਨੇ ਦੁੱਧ ਤੇ ਲੈ ਕੇ ਜਾਇਆ ਕਰੋ, ਠੀਕ ਆ। ਤੇ ਨਿਸ਼ਾਨ ਸਿਆਂ ਅਗਲੀ ਜਿਹੜੀ ਇਹ ਕਟਾ, ਠੀਕ, ਇਹ ਕਟਾ ਆ ਗਿਆ, ਠੀਕ ਆ ਜੀ।
ਇਹ ਵੀਰ ਜੀ ਖੀਰਾ ਕੱਟਾ ਵਾ, ਉੱਨੀਆਂ ਮਹੀਨਿਆਂ ਦਾ ਵੀਰ ਜੀ। ਹਾਂਜੀ ਕੱਟਾ। ਚੱਲ ਖੜਦੇ ਅੰਦਰ ਵੀ।
ਲਓ ਜੀ, ਇੱਕ ਖੀਰਾ ਕੱਟਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਆ ਕਰਿਓ ਮਾੜਾ ਚੈੱਕ, ਠੀਕ ਆ। ਉੱਨੀ ਮਹੀਨਿਆਂ ਦਾ।
ਹਾਂਜੀ, ਉੱਨੀਆਂ ਮਹੀਨਿਆਂ ਦਾ।
ਲਓ ਜੀ, ਉੱਨੀ ਮੰਥ ਦੋਸਤੋ ਏਜ ਆ ਇਸ ਕੱਟੇ ਦੀ, ਠੀਕ ਆ। ਤੇ ਬਾਕੀ ਤੁਹਾਨੂੰ ਇਹ ਵੀ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿੰਨੇ ਆ। ਲਓ ਜੀ, ਠੀਕ ਆ। ਸੋ ਮਾਲੀ ਬਣਿਆ ਪਿਆ ਪੂਰਾ ਵੀ, ਹਾਂ ਆ ਲਓ ਜੀ, ਠੀਕ ਆ।
ਹਾਂਜੀ ਵੀਰ ਜੀ।
ਸੋ ਜਿਹੜੇ ਵੀਰ ਨੂੰ ਲੋੜੀ ਦਾ ਦੋਸਤੋ ਕੱਟਾ, ਤੇ ਕੱਟਾ ਵੀ ਤੁਸੀਂ ਖਰੀਦ ਸਕਦੇ ਜੇ।
ਬਾਕੀ ਠੰਡਾ ਸੀਲ ਆ ਵੀਰ ਜੀ, ਕੁਛ ਨਹੀਂ ਆਂਦਾ, ਜਿੱਦਾਂ ਮਰਜ਼ੀ ਆਵੇ ਲੋ, ਪੂਛ ਪਾਛ ਵੀ ਚੁੱਕੀ ਜਾਂਦਾ।
ਆ ਠੰਡਾ ਠੰਡਾ ਠੁੰਡਾ ਲੈ ਹੈ ਆ, ਚੰਗੇ ਟੈਸਟੀਕਲ ਪੂਰੇ ਸਿੱਧੇ ਆ।
ਹਾਂ, ਟੈਸਟੀਕਲ ਵੀ ਬਰਾਬਰ ਹੈ ਇਹਦੇ ਵਿੱਚ ਜੀ। ਹਾਂਜੀ
ਲਓ ਜੀ, ਸੋ ਇਹ ਕੱਟਾ ਦੋਸਤੋ ਸਿੰਗੀ ਸੁੰਗੀ ਵੇਖ ਲਓ, ਇੱਥੋਂ ਗੋਲ ਪੂਰੀ ਕਰ ਲਈ ਆ। ਛੋਟਾ ਜਿਹਾ ਸਿੰਗ ਆ, ਬਾਹਲਾ ਨਹੀਂ ਸਿੰਗ, ਤੇ ਨਿੱਕਾ ਜਿਹਾ ਸਿੰਗ ਹੀ ਆ ਬਿਲਕੁਲ। ਆ ਵੇਖੋ, ਮੱਥਾ ਮੁੱਥਾ ਬਲੈਕ ਆ ਪੂਰਾ। ਤੇ ਜਿਹੜੇ ਵੀਰ ਨੇ ਬਿਲਕੁਲ ਮਾਲ ਦੇ ਵਿੱਚ ਰੱਖਣਾ, ਰੇਹੜੀ ਦੇ ਗਾਂ ਲਈ ਵਰਤੋਂ ਕਰਨੀ ਆ, ਜਿੱਦਾਂ ਮਰਜ਼ੀ ਦੋਸਤੋ ਮਾਲੀ ਤੁਸੀਂ ਬਣਾ ਕੇ ਤਿਆਰ ਹੋਰ ਕਰ ਲਓਗੇ। ਕੱਦ ਕੁੱਦ ਸੋਹਣਾ, ਉੱਨੀਆਂ ਮਹੀਨਿਆਂ ਦਾ ਖੀਰਾ ਕੱਟਾ, ਦੁੱਧ ਦੰਦ, ਤੇ ਪਸੰਦ ਆਊਗਾ। ਤੇ ਨਿਸ਼ਾਨ ਇਹ ਕਿੱਥੋਂ ਤੱਕ ਦੇ ਦੇਣਾ?
ਵੀਰ ਜੀ, ਮੁੱਲ ਤੇ ਇੱਕੀ ਹਜ਼ਾਰ ਕਰਦੇ ਆ, ਸਾਢੇ ਸਤਾਰਾਂ ਦਾ ਦੇ ਦਾਂਗੇ ਵੀਰ ਜੀ।
ਹਾਂ, ਸਾਢੇ ਸਤਾਰਾਂ ਦਾ।
ਹਾਂਜੀ ਵੀਰ ਜੀ।
ਲੈ ਵੀ ਸਾਢੇ ਸਤਾਰਾਂ ਹਜ਼ਾਰ ਦਾ ਦੋਸਤੋ ਕੱਟਾ ਮਿਲ ਜੂਗਾ ਤੁਹਾਨੂੰ ਇਹ, ਠੀਕ ਆ।
ਹਾਂਜੀ
ਬਾਕੀ ਜਿੰਨਾ ਵੀ ਆ ਰਾਜੀ ਆ, ਕੋਈ ਪੰਜ ਛੇ ਮਹੀਨੇ ਸਾਂਭ ਲਿਆ ਕਿਸੇ ਵੀਰ ਨੇ ਤੇ ਮਾਲ ਮੂਲ ਦੇ ਵਿੱਚ ਲੱਗ ਜੂਗਾ ਦੋਸਤੋ, ਕ੍ਰੋਸ ਕਰੂਸ ਕਰਨ ਮੱਝਾਂ ਝੋਟੀਆਂ, ਠੀਕ ਆ। ਤੇ ਬਾਕੀ ਚਾਰੂ ਚੂਰੂ ਪੂਰਾ ਆ ਵੇਖੋ, ਠੀਕ ਆ ਬਈ ਨਿਸ਼ਾਨ ਸਿਆਂ।
ਹਾਂਜੀ।
ਤੇ ਨਿਸ਼ਾਨ ਨੰਬਰ ਬੋਲ ਦਈਏ ਆਪਣੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬਾਕੀ ਬੱਚੇ ਆਪਾਂ ਦਿਖਾਉਣੇ ਆ ਜੀ।
ਬੱਚੇ ਅੰਦਰ ਵਿਖਾ ਦਿੰਦੇ ਜੀ।
ਲਓ ਜੀ,
ਬੰਨ ਦੇ ਬੰਨ ਦੇ, ਚੱਲ ਬੰਨ ਬੰਨ।
ਹਾਂਜੀ।
ਆਹ ਪਹਿਲੇ ਨੰਬਰ ਵਾਲੀ ਦਾ ਵੀਰ ਜੀ ਬੱਚਾ।
ਅੱਛਾ ਜੀ, ਇਹ ਪਹਿਲੇ ਨੰਬਰ ਵਾਲੀ ਦਾ।
ਹਾਂਜੀ, ਜਿਹੜੀ ਤਿੰਨਾਂ ਦਿਨਾਂ ਦੀ ਸੂਈ ਆ।
ਲਓ ਜੀ, ਕਿੰਨੇ ਦਿਨਾਂ ਦੀ ਸੂਈ ਸੀ?
ਤਿੰਨਾਂ ਦਿਨਾਂ ਦੀ ਵੀਰ ਜੀ, ਨਾੜੂ ਬੱਚੇ ਦੇ ਨਾਲ ਆ।
ਤਿੰਨਾਂ ਦਿਨਾਂ ਦੀ ਸੂਈ ਉਹਦਾ। ਇਹ ਬੱਚਾ ਬੱਚੀ ਬੱਚੀ ਹੈ, ਨਾੜੂ ਨਾਲ ਆ ਬੱਚੇ ਦੇ।
ਹਾਂਜੀ, ਆ ਨਾੜੂ ਬੱਚੇ ਦੇ ਨਾਲ ਹੀ। ਹਾਂਜੀ, ਜੈਡ ਬਲੈਕ ਬੱਚੀ ਆ, ਮਾੜੀ ਜੀ ਪੂਛ ਹੈਗੀ ਆ, ਨਹੀਂ ਪੂਛ ਵੀ ਨਹੀਂ ਹੈਗੀ।
ਠੀਕ ਹੈ ਜੀ, ਆ ਬਲੈਕ ਹੀ ਹੈ।
ਹਾਂਜੀ, ਦੂਜੇ ਨੰਬਰ ਤੇ ਜਿਹੜੀ ਵਿਖਾਈ ਸੀ ਉਹ ਜੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੀਹ ਤਰੀਕ ਨੇ ਦੋ ਮਹੀਨੇ ਹੋਏ ਨੇ, ਗੇਰ ਤੇ ਸਾਹੀਵਾਲ ਦੇ ਕ੍ਰਾਸ ਹੈ ਵੀਰ ਜੀ।
ਆ ਇਹ ਇਹ ਵੀ ਬੱਚੀ ਆ।
ਹਾਂਜੀ, ਇਹ ਵੀ ਵੱਛੀ ਆ,
ਲਓ ਜੀ, ਸੋ ਦੋ ਮਹੀਨੇ ਦਾ ਜਿਹੜਾ ਦੋਸਤੋ ਉੱਚਾ ਸੂਆ ਸੀ, ਦਸਾਂ ਦਿਨਾਂ ਜਿਹੜੀ ਲੋਹੜੀ ਵਾਲੇ ਦਿਨ ਬਣੀ ਆ, ਉਹਦੇ ਮਗਰ ਆ ਬੱਚਾ ਵੱਛੀ ਆ, ਫੀਮੇਲ ਕਾਫ।
ਲੋਹੜੀ ਵਾਲੇ ਦਿਨ ਦੀ ਬਣੀ ਵੀਰ ਜੀ। ਹਾਂਜੀ,
ਲਓ ਵੀ
ਫੇਰ ਜਿਹੜੀ ਵਿਖਾਈ ਆ ਵੀਰ ਜੀ ਵੱਛਾ, ਪੰਦਰਾਂ ਦਿਨਾਂ ਦੀ ਸੂਈ।
ਪੰਦਰਾਂ ਦਿਨਾਂ ਦੀ ਸੂਈ ਜਿਹੜੀ ਦੋਸਤੋ, ਆ ਬੱਚਾ ਆ ਗਿਆ ਮਗਰ, ਠੀਕ ਆ।
ਹਾਂ ਹਾਂਜੀ, ਠੰਡ ਕਰਕੇ ਵੀਰ ਜੀ ਬੱਚੇ ਆ ਕੰਬਲਿਆਂ ਕੁੰਬਲਿਆਂ ਬੰਨੇ ਅੰਦਰੇ ਸਾਂਭੇ ਆ।
ਆ ਕੰਬਲੀ ਕੁੰਬਲੀ ਬੰਨੇ ਆ, ਪੂਰਾ ਅਰੇਂਜਮੈਂਟ ਕੀਤਾ ਠੰਡ ਕਰਕੇ ਦੋਸਤੋ ਬੱਚੇ, ਠੀਕ ਆ।
ਹਾਂ,
ਬਾਕੀ ਬੱਚੇ ਅੱਛਾ ਜੀ, ਦਸਾਂ ਕੁ ਦਿਨਾਂ ਦੀ ਸੂਈ।
ਆਹ ਵੱਛੀ ਜਿਹੜੀ ਐਂਡ ਤੇ ਵਿਖਾਈ ਸੀ, ਨਾੜੂ ਇਹਦੇ ਵੀ ਬੱਚੇ ਦੇ ਨਾਲ ਜੋ, ਦਸਾਂ ਦਿਨਾਂ ਦੀ ਸੂਈ ਵੀਰ ਜੀ। ਆਹ ਨਾੜੂ ਵੀ ਹੈਗਾ ਜੇ ਨਾਲ।
ਲਓ ਜੀ, ਜਿਹਦੇ ਥੱਲੇ ਅੱਠ ਕਿਲੋ ਦੁੱਧ ਹੈ।
ਹਾਂਜੀ, ਅੱਠ ਕਿਲੋ ਆ ਨਾੜੂ ਵੀ ਹੈਗਾ ਜੇ ਬੱਚੇ ਦਾ, ਵੇਲੋ।
ਲਓ ਜੀ, ਵੱਛਾ ਹੀ ਨੇ, ਵੱਛੀ ਆ।
ਨਹੀਂ, ਵੱਛੀ ਵੱਛੀ ਇੱਕੋ ਵੱਛਾ, ਬਾਕੀ ਵੱਛੀਆਂ,
ਲਓ ਜੀ, ਬਾਕੀ ਸਾਰੀਆਂ ਵੱਛੀਆਂ ਨੇ, ਇੱਕ ਹੀ ਬੱਚਾ ਮੇਲ ਕਾਫ ਆ। ਲਓ, ਠੀਕ ਹੈ ਜੀ।
ਬਾਕੀ ਬੱਚੇ ਪੂਰੇ ਐਕਟਿਵ ਆ ਵੀਰ ਜੀ।
ਆ ਪੂਰੇ ਤੰਦਰੁਸਤ ਆ ਬੱਚੇ ਤੇ ਵਧੀਆ, ਠੀਕ ਹੈ ਜੀ।
ਹਾਂਜੀ,
ਇਹ ਬੱਚੇ ਸੀ ਦੋਸਤੋ ਅੱਜ ਇਹਨਾਂ ਪਸ਼ੂਆਂ ਦੇ।
ਸੋ ਦੋਸਤੋ, ਇਹ ਪਸ਼ੂ ਸੀ ਅੱਜ ਵੀਰ ਨਿਸ਼ਾਨ ਸਿੰਘ ਦੇ ਕੋਲ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਣ ਕੇ ਮੇਰਾ ਵੀਰ ਕੋਈ ਤਸੱਲੀ ਕਰੋ, ਵਾਰ-ਵਾਰ ਆਪਾਂ ਤੁਹਾਨੂੰ ਇੱਕੋ ਗੱਲ ਰਿਕੁਐਸਟ ਕਰਦੇ ਹਾਂ ਦੋਸਤੋ, ਠੀਕ ਆ ਜੀ। ਆਨਲਾਈਨ ਬੇਸ਼ੱਕ ਸੌਦੇ ਤੋਂ ਬਚੋ, ਆਪਾਂ ਹਰ ਵਾਰੀ ਕਹਿੰਦੇ ਆ, ਪਰ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਨਹੀਂ ਵੀਰ ਜੀ, ਆਪਾਂ ਜਿੰਨੀਆਂ ਵੀ ਅੱਗੇ ਵੀਡੀਓ ਪਾਈਆਂ ਨਾ, ਆਪਾਂ ਦੁੱਧ ਲਿਆਉਣੀ ਕਦੀ ਇੱਕ ਰੁਪਈਏ ਦਾ ਵੀ ਝੂਠ ਮਾਰਿਆ। ਦੁੱਧ ਵੀਰ ਜੀ ਆਪਾਂ ਦੱਸਦੇ ਉਹਨਾਂ ਵੱਧ ਨਿਕਲਦਾ ਵਾ ਆਪਣੇ ਘਰ, ਤੇ ਕਈ ਸਗੋਂ ਆਪਾਂ ਨੂੰ ਵੀਰ ਭਰਾ ਸਲੌਦ ਕਰਦੇ ਆਣ ਕੇ, ਆਪਣੇ ਮੂੰਹੋਂ ਤੇ ਆਪਾਂ ਸਲੌਦ ਨਹੀਂ ਕਰਦੇ ਵੀਰ ਜੀ, ਸਗੋਂ ਆਂਦੇ ਤੁਸੀਂ ਦੱਸਦੇ ਕੋਈ ਨਿਕਲਦਾ ਸਗੋਂ ਵੱਧ ਆ, ਘਟਦਾ ਨਹੀਂ ਦੁੱਧ ਆਪਣੇ ਘਰ ਦਾ ਵੀਰ ਜੀ।
ਵੱਧ ਨਿਕਲੇ, ਬਿਲਕੁਲ। ਬਸ ਬਸ, ਚਲੋ ਚੰਗੀ ਗੱਲ ਵੀਰੇ, ਚੰਗੀ ਗੱਲ ਆ।
ਹਾਂਜੀ, ਕਿਉਂਕਿ ਵੀਰਾਂ ਭਰਾਵਾਂ ਨਾਲ ਫੇਰ ਹੀ ਪਿਆਰ ਬਣਦਾ, ਉਦਾਂ ਨਹੀਂ ਬਣਦਾ ਵੀਰ ਜੀ।
ਇਹ ਉਮੀਦ, ਹਾਂ ਇਹ ਉਮੀਦ ਕਰਦੇ ਆਪਾਂ ਹਰ ਇੱਕ ਵਪਾਰੀ ਵੀਰਾਂ ਤੋਂ ਵੀ ਅਸਲ 'ਚ ਸਵਾਦ ਉਦੋਂ ਹੀ ਆਉਂਦਾ ਜਦੋਂ ਪਾਈਆ ਖੰਡ ਵੱਧ ਨਿਕਲੇ।
ਹਾਂਜੀ ਵੀਰ ਜੀ।
ਤੇ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬੱਚੇ।